ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਫਿਰ ਹਾਜ਼ਰ ਹੋਏ ਹਾਂ ਇੱਕ ਬਹੁਤ ਵਧੀਆ ਤਾਜ਼ੀ ਸੂਈ ਵਹਿੜ ਲੈ ਕੇ। ਦਿੰਨੇ ਹਾਂ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਇਹ ਵਹਿੜ ਦੂਜਾ ਸੂਆ ਸੂਈ ਆ, ਤਾਜ਼ੀ ਸੂਈ ਹੈਗੀ। ਅੱਜ 4 ਤੋਂ 5 ਦਿਨ ਹੋ ਗਏ ਸੂਈ ਨੂੰ। ਪੂਰੀ ਵਧੀਆ ਸੀਲ ਠੰਡੀ ਵਹਿੜ ਹੈਗੀ ਆ, ਤੁਸੀਂ ਥਣ ਹਵਾਨਾ ਦੇਖ ਸਕਦੇ ਹੋ। ਇਹ 10 ਵਜੇ ਦੀ ਵੀਡੀਓ, ਸਵੇਰ ਦੀ ਚੁਆਈ ਹੋਈ ਵੀ ਹੈਗੀ, ਖਾਲੀ ਹਵਾਨੇ ਦੀ ਹੈਗੀ। ਸ਼ਾਮ ਨੂੰ ਹਵਾਨਾ ਪੂਰਾ ਵਧੀਆ ਚੰਗਾ ਬਣਾਉਂਦੀ ਹੈਗੀ। ਦੂਜਾ ਸੂਆ ਸੂਈ ਵੀ ਆ, ਬਾਕੀ ਕੱਦ ਕਾਠ ਵੀ ਚੰਗਾ ਗਾ, ਰੰਗ ਪ੍ਰਿੰਟ ਵੀ ਸੋਹਣਾ ਗਾ ਤੇ ਰੇਟ ਇਹਦਾ ਬਿਲਕੁਲ ਵਾਜਬ ਜਿਹਾ ਹੀ ਆ, ਸਸਤੇ ਜਿਹੇ ਭਾਅ ਦੀ ਹੈਗੀ। ਥਣ ਹਵਾਨਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਲੱਗਿਆ, ਪੂਰਾ ਮੋਟਾ ਮੋਟਾ ਥਣ ਲੱਗਿਆ ਗਾ। ਮਗਰ ਇਹਦੇ ਆ ਗਿਆ ਜੀ ਵੱਛਾ। ਦੁੱਧ ਸੇਵਾ ਨਾਲ ਤਾਂ ਵੱਧ ਵੀ ਦੇ ਸਕਦੀ ਹੈ, ਪਰ ਆਪਾਂ 20 ਪਲੱਸ ਕਹਿ ਕੇ ਦੇਵਾਂਗੇ ਵੀ 20 ਲੀਟਰ ਤੋਂ ਪਲੱਸ ਆਰਾਮਦਾਰੀ ਨਾਲ ਦੇ ਦੂਗੀ। ਬਾਕੀ ਹਰੇਕ ਦੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਕਿੰਨਾ ਚੋ ਸਕਦਾ। ਬਾਕੀ ਸੀਲ ਠੰਡੀ ਬਹੁਤ ਆ, ਤੁਸੀਂ ਇਹ ਕੱਦਵਾਨ ਦੇਖ ਸਕਦੇ ਹੋ, ਪੂਰੀ ਵਧੀਆ ਵਹਿੜ ਹੈਗੀ ਰੇਟ ਦੇ ਹਿਸਾਬ ਨਾਲ। ਤੇ ਬਾਕੀ ਰਹੀ ਗੱਲ ਰੇਟ ਦੀ, ਰੇਟ ਆਪਾਂ ਵੀਡੀਓ 'ਚ ਵੀ ਕਰ ਦਿੰਦੇ ਆ, ਪਰ ਕਈ ਲੋਕ ਕਹਿ ਦਿੰਦੇ ਆ ਵੀ ਵੀਡੀਓ 'ਚ ਨਾ ਕੀਤਾ ਜਾਵੇ, ਇਸ ਲਈ ਰੇਟ ਦੀ ਗੱਲਬਾਤ ਤੁਸੀਂ ਕਾਲ ਤੇ ਕਰ ਸਕਦੇ ਹੋ। ਪਰ ਰੇਟ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਆ, ਰੇਟ ਜਮਾਂ ਜਾਇਜ਼ ਹੀ ਹੋਊਗਾ। ਸੀਲ ਠੰਡੀ ਦੀ ਗਾਰੰਟੀ ਆ, ਬਾਕੀ ਚਵਾਈ ਚੁਈ ਬਹੁਤ ਵਧੀਆ ਲੱਗੀ ਆ। ਬਾਕੀ ਤੁਸੀਂ ਆ ਕੇ ਗੱਲਬਾਤ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਹੋਰ ਕਿਸੇ ਵੀ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਡੇਲੀ ਨਵੀਆਂ ਨਵੀਆਂ ਵਹਿੜਾਂ ਲੈ ਕੇ ਆਉਂਦੇ ਰਹਿੰਦੇ ਹਾਂ, ਉਹ ਵੀ ਵਾਜਬ ਰੇਟ ਦੇ ਵਿੱਚ। ਤੁਸੀਂ ਕੋਈ ਵੀ ਵਹਿੜ ਖਰੀਦਣੀ ਹੋਵੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।